ਧੰਨ ਵਾਹਿਗੁਰੂ ਸਾਹਿਬ ਜੀਓ। ਸੋਰਠ ਮਹਲਾ ਨੌਵਾਂ। ਪ੍ਰਾਨੀ ਕੌਣ ਉਪਾਉ ਕਰੈ, ਜਾਂ ਤੇ ਭਗਤ ਰਾਮ ਕੀ ਪਾਵੈ, ਜਮ ਕੋ ਤਰਾਸ ਹਰੈ। ਰਹਾਉ। ਕੌਣ ਕਰਮ ਵਿਦਿਆ ਕੋ ਕੈਸੀ, ਧਰਮ ਕੌਣ ਫੁਨ ਕਰਹੀ। ਕੌਣ ਨਾਮ ਗੁਰ ਜਾ ਕੈ ਸਿਮਰੈ, ਭਵ ਸਾਗਰ ਕੋ ਤਰਹੀ। ਕਲ ਮਹਿ ਏਕ ਨਾਮ ਕਿਰਪਾ ਨਿਧ, ਜਾਹਿ ਜਪੈ ਗਤ ਪਾਵੈ। ਔਰ ਧਰਮ ਤਾ ਕੈ ਸਮ ਨਾਹਿਨ, ਇਹ ਬਿਧ ਬੇਦ ਬਤਾਵੈ। ਸੁਖ ਦੁਖ ਰਹਿਤ ਸਦਾ ਨਿਰਲੇਪੀ, ਜਾ ਕੋ ਕਹਿਤ ਗੁਸਾਈ। ਸੋ ਤੁਮ ਹੀ ਮੈਂ ਬਸੈ ਨਿਰੰਤਰ, ਨਾਨਕ ਦਰਪਨ ਨਿਆਈ। ਸੁਖ ਦੁਖ ਰਹਿਤ ਸਦਾ ਨਿਰਲੇਪੀ, ਜਾ ਕੋ ਕਹਿਤ ਗੁਸਾਈ। ਸੋ ਤੁਮ ਹੀ ਮਹਿ ਬਸੈ ਨਿਰੰਤਰ, ਨਾਨਕ ਦਰਪਨ ਨਿਆਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਨਮਾਨਯੋਗ ਗਿਆਨੀ ਅਮਰਜੀਤ ਸਿੰਘ ਜੀ ਹੋਰਾਂ ਨੇ ਅੰਮ੍ਰਿਤਮਈ ਬਾਣੀ ਵਿੱਚ ਉਹ ਛੁਪੇ ਹੋਏ ਹੀਰੇ ਮੋਤੀ ਰਤਨ ਜਵਾਹਰ, ਉਹਨਾਂ ਨਾਲ ਸਾਡੀ ਸਾਂਝ ਬਣਾਈ ਹੈ। ਗੁਰੂ ਕਿਰਪਾ ਕਰੇ, ਜਿਹੜੇ ਅੰਮ੍ਰਿਤ ਬੋਲ ਆਪਾਂ ਪੜ੍ਹਦੇ ਸੁਣਦੇ ਆਂ, ਉਹਨਾਂ ਦੇ ਵਿੱਚ ਦਿੱਤੇ ਹੋਏ ਗੁਣ ਸਾਡੇ ਜੀਵਨ ਵਿੱਚ ਆ ਜਾਣ। ਬਹੁਤ ਧੰਨਵਾਦ ਹੈ। ਅੱਜ ਮੁਬਾਰਕ ਬਚਨ ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਆਪਾਂ ਨੇ ਵਿਚਾਰਨਾ ਹੈ, ਉਹਦੇ ਵਿੱਚ ਸਤਿਗੁਰੂ ਨੇ ਬੜੀ ਪਿਆਰੀ ਕਿਰਪਾ ਕੀਤੀ ਹੈ। ਪਹਿਲਾਂ ਪਹਿਲ ਜਦੋਂ ਧਰਮ ਦੀ ਸਿੱਖਿਆ ਮਨੁੱਖ ਲੈਣ ਜਾਂਦਾ ਸੀ, ਉਦੋਂ ਇਹ ਇੱਕ ਤਰਫੀ ਨਹੀਂ ਸੀ ਹੁੰਦੀ, ਉਦੋਂ ਦੋ ਤਰਫੀ ਹੁੰਦੀ ਸੀ। ਸੇਵਕ ਕੋਈ ਆ ਕੇ ਸਵਾਲ ਕਰਦਾ ਸੀ, ਗੁਰੂ ਸਾਹਿਬ ਜੀ ਉਹਨੂੰ ਉਸ ਸਵਾਲ ਦਾ ਜਵਾਬ ਦਿੰਦੇ ਸਨ।
ਜਿਤਨੇ ਬਹੁਤੇ ਪੁਰਾਣੇ ਧਾਰਮਿਕ ਗ੍ਰੰਥ ਨੇ, ਉਹ ਬਹੁਤੇ ਸਵਾਲ ਜਵਾਬਾਂ ਦੇ ਰੂਪ ਵਿੱਚ ਨੇ। ਮਹਾਤਮਾ ਬੁੱਧ ਨੂੰ ਉਹਦੇ ਸ਼ਾਗਿਰਦ ਸਵਾਲ ਕਰਦੇ ਸਨ, ਉਹਨਾਂ ਸਵਾਲਾਂ ਦੇ ਜਵਾਬ ਨੇ ਜਿਹੜੇ, ਉਹਨਾਂ ਦਾ ਲਿਖਤੀ ਰੂਪ ਇੱਕ ਧਾਰਮਿਕ ਗ੍ਰੰਥ ਬਣ ਗਿਆ। ਇਸੇ ਤਰ੍ਹਾਂ ਬਾਕੀ ਧਰਮਾਂ ਦੇ ਵਿੱਚ ਵੀ ਚੱਲਦਾ ਰਿਹਾ ਸਿਲਸਿਲਾ। ਸਿੱਖ ਧਰਮ ਦੇ ਵਿੱਚ ਵੀ ਗੁਰਬਾਣੀ ਵਿੱਚ ਬੇਅੰਤ ਐਸੇ ਸਵਾਲ ਨੇ ਜਿਹੜੇ ਜਗਿਆਸੂ ਵੱਲੋਂ ਪੁੱਛੇ ਗਏ ਨੇ ਤੇ ਗੁਰੂ ਜੀ ਨੇ ਉਹਨਾਂ ਦਾ ਜਵਾਬ ਦਿੱਤਾ ਹੋਇਆ। ਹੁਣ ਇਹ ਜ਼ਿਕਰ ਚੱਲ ਰਿਹਾ ਸੀ ਜਪਜੀ ਸਾਹਿਬ ਦਾ। ਜਪਜੀ ਸਾਹਿਬ ਦੀ ਬਾਣੀ ਵਿੱਚ ਵੀ 8 ਸਵਾਲ ਨੇ, ਆਪਾਂ ਰੋਜ਼ ਪੜ੍ਹਦੇ ਹਾਂ ਪਰ ਕਦੇ ਖਿਆਲ ਨਹੀਂ ਕਰਦੇ। ਜਿਹੜਾ ਮਨੁੱਖ ਇਹਨਾਂ 8 ਸਵਾਲਾਂ ਦੇ ਹੱਲ ਲੱਭ ਲੈਂਦਾ ਗੁਰੂ ਕੋਲ ਬੈਠ ਕੇ, ਉਹਦੀ ਜ਼ਿੰਦਗੀ ਵਿੱਚ ਸਚਿਆਰ ਹੋਣਾ, ਜਿਉਂਦਿਆਂ ਜੀ ਸੱਚਖੰਡ ਆਪਣੇ ਜੀਵਨ ਨੂੰ ਬਣਾ ਲੈਣਾ ਔਖਾ ਨਹੀਂ ਹੁੰਦਾ। ਇਸੇ ਤਰ੍ਹਾਂ ਸ੍ਰੀ ਰਾਗ ਦੇ ਆਰੰਭ ਵਿੱਚ, ਸ਼ੁਰੂਆਤ ਵਿੱਚ ਹੀ ਸਤਿਗੁਰੂ ਜੀ ਸਵਾਲਾਂ ਜਵਾਬਾਂ ਤੋਂ ਇਹ ਸਿਲਸਿਲਾ ਸ਼ੁਰੂ ਕਰਦੇ ਨੇ। ਅੰਮ੍ਰਿਤ ਬਚਨ ਹੈ ਸਤਿਗੁਰੂ ਜੀ ਦਾ, ਪਹਿਲਾ ਸ੍ਰੀ ਰਾਗ ਦਾ ਬਚਨ ਹੈ। ਮਾਲਕ ਜੀ ਆਖਦੇ ਨੇ, ਹਰ ਬਿਨ ਜੀਉ ਜਲ ਬਲ ਜਾਉ, ਮੈਂ ਆਪਣਾ ਗੁਰ ਪੂਛ ਦੇਖਿਆ। ਇਹ ਮੈਂ ਗੱਲ ਗੁਰੂ ਨੂੰ ਪੁੱਛ ਕੇ ਸਵਾਲ ਕੀਤਾ ਸੀ, ਮੈਂ ਉਹਦਾ ਜਵਾਬ ਦੇਣ ਲੱਗਿਆ। ਹਜ਼ੂਰ ਆਖਦੇ ਨੇ, ਮੈਂ ਆਪਣਾ ਗੁਰ ਪੂਛ ਦੇਖਿਆ, ਅਵਰ ਨਾਹੀ ਥਾਉ। ਹੋਰ ਕੋਈ ਟਿਕਾਣਾ ਨਹੀਂ ਹੈ ਮਨੁੱਖ ਦੇ ਕੋਲ ਨਾਮ ਤੋਂ ਬਿਨਾਂ। ਤੋ ਅੱਜ ਵੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਬੜੀ ਵੱਡੀ ਰਹਿਮਤ ਕੀਤੀ ਹੈ। ਇਸ ਮੁਬਾਰਕ ਬਚਨ ਵਿੱਚ ਕੁਝ ਸਵਾਲ ਨੇ ਤੇ ਮੁੜ ਉਹਨਾਂ ਸਵਾਲਾਂ ਦੇ ਜਵਾਬ ਨੇ। ਇਸੇ ਸ਼ਬਦ ਦੇ ਵਿੱਚ ਜਵਾਬ ਵੀ ਸਤਿਗੁਰੂ ਜੀ ਨੇ ਰੱਖੇ ਨੇ। ਆਓ ਇੱਕ ਇੱਕ ਸਵਾਲ ਨੂੰ ਪਹਿਲਾਂ ਸਮਝਣ ਦੀ ਕੋਸ਼ਿਸ਼ ਕਰੀਏ, ਫਿਰ ਉਹਨਾਂ ਦੇ ਜਵਾਬ ਲੱਭਣ ਦੀ ਕੋਸ਼ਿਸ਼ ਕਰੀਏ। ਸਵਾਲ ਜਵਾਬ ਦੇ ਵਿੱਚ ਇੱਕ ਬੜਾ ਪਿਆਰਾ ਸਿਲਸਿਲਾ ਹੁੰਦਾ ਹੈ, ਕਿਉਂਕਿ ਜਿਹੜਾ ਸਵਾਲ ਕਰਦਾ ਹੈ ਉਹਦੇ ਅੰਦਰ ਕੁਝ ਜਾਣਨ ਦੀ ਲਾਲਸਾ ਹੁੰਦੀ ਹੈ, ਸਮਝਣ ਦੀ ਕੁਝ ਤਮੰਨਾ ਹੁੰਦੀ ਹੈ। ਇਸ ਲਈ ਉਹ ਬੜੇ ਧਿਆਨ ਨਾਲ ਸੁਣਦਾ ਹੈ ਜਿਹਦਾ ਸਵਾਲ ਹੁੰਦਾ ਹੈ।
ਹੁਣ ਆਪਾਂ ਸਵਾਲ ਹੀ ਨਹੀਂ ਕਰਦੇ ਤੇ ਸਾਨੂੰ ਪਤਾ ਵੀ ਨਹੀਂ ਹੈ, ਇਸ ਲਈ ਅਵੇਸਲੇਪਣ ਵਾਂਗੂ ਬੈਠ ਕੇ ਅਸੀਂ ਥੋੜ੍ਹਾ ਜਿਹਾ ਵਕਤ ਗੁਜ਼ਾਰਾ ਕਰਕੇ ਤੁਰ ਜਾਂਦੇ ਹਾਂ। ਜੇ ਕਿਤੇ ਮੇਰੇ ਜੀਵਨ ਵਿੱਚ ਸਵਾਲ ਤੇ ਜਵਾਬ ਵਾਲੀ ਕਹਾਣੀ ਵਾਪਰੇ, ਮੈਨੂੰ ਪਤਾ ਹੋਵੇ, ਤੇ ਫਿਰ ਸੱਚ ਕਰਕੇ ਜਾਣਿਓ, ਉਹ ਜਵਾਬ ਮੇਰੇ ਜੀਵਨ ਵਿੱਚ ਲਾਗੂ ਹੋਇਆ ਮੈਨੂੰ ਜ਼ਿੰਦਗੀ ਦਾ ਰਾਹ ਵੀ ਦਿਖਾਵੇਗਾ। ਆਓ, ਪ੍ਰਾਨੀ ਕੌਣ ਉਪਾਉ ਕਰੈ। ਪ੍ਰਾਨੀ ਸ਼ਬਦ ਦਾ ਅਰਥ ਹੁੰਦਾ ਸਾਹ ਲੈਣ ਵਾਲਾ, ਪ੍ਰਾਣਾਂ ਦੇ ਆਧਾਰ ਜਿਉਣ ਵਾਲਾ, ਭਾਵ ਕੋਈ ਵੀ ਮਨੁੱਖ। ਸਾਹ ਲੈ ਕੇ ਤਾਂ ਆਪਾਂ ਸਾਰੇ ਜਿਉਂਦੇ, ਤੇ ਕੋਈ ਕਹਿ ਨਹੀਂ ਸਕਦਾ ਵੀ ਇਹ ਸਿੱਖ ਹੈ, ਹਿੰਦੂ ਹੈ, ਜੈਨੀ ਹੈ, ਬੋਧੀ ਹੈ। ਨਹੀਂ, ਸਮੁੱਚੀ ਮਾਨਵਤਾ ਲਈ ਸਤਿਗੁਰੂ ਇੱਕ ਸਵਾਲ ਹੈ, ਪ੍ਰਾਨੀ ਕੌਣ ਉਪਾਉ ਕਰੈ। ਪ੍ਰਾਨੀ ਕਿਹੜਾ ਉਪਾਉ ਕਰੇ, ਮਨੁੱਖ ਕੀ ਯਤਨ ਕਰੇ, ਮਨੁੱਖ ਕੀ ਉਪਰਾਲਾ ਕਰੇ, ਮਨੁੱਖ ਨੂੰ ਆਪਣੀ ਜ਼ਿੰਦਗੀ 'ਚ ਕਿਹੜਾ ਕਰਮ ਕਰਨਾ ਚਾਹੀਦਾ ਹੈ, ਕਿਹਦੇ ਨਾਲ? ਪ੍ਰਾਨੀ ਕੌਣ ਉਪਾਉ ਕਰੈ, ਜਾਂ ਤੇ ਭਗਤ ਰਾਮ ਕੀ ਪਾਵੈ, ਜਮ ਕੋ ਤਰਾਸ ਹਰੈ। ਕਹਿੰਦੇ ਕਿਹੜਾ ਇਹੋ ਜਿਹਾ ਉਪਾਉ ਕਰੇ ਜਿਹਦੇ ਨਾਲ ਇੱਕ ਤਾਂ ਉਹਨੂੰ ਰਾਮ ਦੀ ਭਗਤੀ ਮਿਲ ਜਾਏ। ਇਹ ਮੈਂ ਬਾਰ-ਬਾਰ ਜ਼ਿਕਰ ਕਰਦਾ ਆ ਰਿਹਾ ਤੁਹਾਡੇ ਨਾਲ ਸਾਂਝਾ। ਸਤਿਗੁਰੂ ਜੀ ਇੱਕ ਇੱਕ ਪੰਕਤੀ ਦੇ ਵਿੱਚ ਸਾਨੂੰ ਰੱਬ ਦਾ ਲੜ ਪਕੜਾ ਦਿੰਦੇ ਨੇ। ਬਾਕੀ ਸਾਰੇ ਹੀ ਨੇ ਜਿਤਨੇ ਧਰਮ ਕਰਮ, ਉਹ ਥੱਲੇ ਰਹਿ ਜਾਂਦੇ ਨੇ। ਹੁਣ ਇੱਥੇ ਇੱਕ ਰੱਬ ਦੀ ਗੱਲ ਹੈ। ਇੱਕ ਪਲ ਮੈਂ ਤੁਹਾਡਾ ਥੋੜ੍ਹਾ ਜਿਹਾ ਲੈ ਕੇ ਇਸ ਗੱਲ ਨੂੰ ਅੱਗੇ ਤੋਰ ਦੇਣਾ। ਗੁਰੂ ਜੀ ਨੇ ਕਿਸੇ ਦੂਜੇ ਧਰਮਾਂ ਦੀ ਤੋਹੀਨ ਨਹੀਂ ਕੀਤੀ, ਬਿਲਕੁਲ ਨਹੀਂ, ਪਰ ਉਹਨਾਂ ਦੇ ਵਿੱਚ ਵਰਤਦਾ ਸੱਚ ਵੀ ਮਨੁੱਖ ਨੂੰ ਦਿਖਾਇਆ। ਇੱਕ ਸਾਦੀ ਜਿਹੀ ਉਦਾਹਰਨ ਲੈ ਲਈਏ। ਕਿਸੇ ਵੀ ਸਕੂਲ ਦੇ ਵਿੱਚੋਂ ਪੜ੍ਹ ਕੇ ਗਏ ਵਿਦਿਆਰਥੀ ਉਸ ਸਕੂਲ ਦੀ ਨੁਮਾਇੰਦਗੀ ਕਰਦੇ ਨੇ ਵੀ ਇਹ ਸਕੂਲ ਚੰਗਾ ਹੈ ਜਾਂ ਮਾੜਾ ਹੈ। ਕਿਸੇ ਵੀ ਵੈਦ ਡਾਕਟਰ ਕੋਲੋਂ ਠੀਕ ਹੋਏ ਮਰੀਜ਼ ਉਸ ਡਾਕਟਰ ਦੀ ਲਿਆਕਤ ਨੂੰ, ਉਹਦੀ ਕੁਆਲੀਫਿਕੇਸ਼ਨ ਨੂੰ ਬਾਹਰ ਦੁਨੀਆ 'ਚ ਪ੍ਰਗਟ ਕਰਦੇ ਨੇ ਉਹ ਲੋਕ। ਬੋਰਡ ਤੇ ਭਾਵੇਂ 10 ਲਾ ਲਈਏ, ਬੋਰਡ ਲਾਉਣ ਨਾਲ ਕੀ ਫਰਕ ਪੈਂਦਾ? ਜੇ ਮੇਰੇ ਕੋਲੋਂ ਕੋਈ ਮਰੀਜ਼ ਠੀਕ ਹੀ ਨਹੀਂ ਹੋਇਆ ਤਾਂ ਮੈਂ ਇੱਕ ਚੰਗਾ ਡਾਕਟਰ ਨਹੀਂ ਕਹਿ ਸਕਦਾ।
ਇਸੇ ਤਰ੍ਹਾਂ ਅਣਗਿਣਤ ਉਦਾਹਰਨਾਂ ਨੇ। ਜਿਸ ਖਾਣਾ ਖਾਣ ਦੇ ਨਾਲ ਮੈਂ ਰੋਗੀ ਹੋ ਜਾਂਦਾ, ਉਹ ਖਾਣਾ ਚੰਗਾ ਨਹੀਂ ਹੋ ਸਕਦਾ। ਜੇ ਖਾਣਾ ਖਾਣ ਨਾਲ ਮੇਰੇ ਰੋਗ ਮਿਟ ਜਾਂਦੇ ਨੇ, ਉਹ ਖਾਣਾ ਅੱਤ ਦਾ ਬਿਹਤਰ ਹੋਵੇਗਾ, ਭਾਵੇਂ ਉਹਦੇ ਭਾਂਡੇ ਸਾਦੇ ਹੋ ਸਕਣ। ਇਹੋ ਜਿਹੀਆਂ ਕਿੰਨੀ ਉਦਾਹਰਨਾਂ ਤੁਸੀਂ ਸੋਚ ਸਕਦੇ ਹੋ। ਇਸੇ ਤਰ੍ਹਾਂ ਜਿਨ੍ਹਾਂ ਧਾਰਮਿਕ ਗ੍ਰੰਥਾਂ ਵਿੱਚੋਂ ਪੈਦਾ ਹੋਏ ਧਰਮੀ ਲੋਕ, ਉਹਨਾਂ ਧਰਮੀ ਲੋਕਾਂ ਦਾ ਜੀਵਨ ਹੈ ਜਿਹੜਾ, ਉਹ ਉਸ ਧਾਰਮਿਕ ਗ੍ਰੰਥ ਦੀ ਵਿਆਖਿਆ ਕਰ ਰਿਹਾ ਹੁੰਦਾ ਹੈ। ਧਾਰਮਿਕ ਗ੍ਰੰਥ ਨੇ ਬਾਹਰ ਨਹੀਂ ਫਿਰਨਾ। ਹੁਣ ਗੁਰੂ ਗ੍ਰੰਥ ਸਾਹਿਬ ਸਟੋਰਾਂ ਤੇ ਥੋੜਾ ਫਿਰਦੇ ਨੇ, ਸਟੋਰਾਂ ਤੇ ਤਾਂ ਅਸੀਂ ਫਿਰਨਾ ਹੈ। ਮੇਰਾ ਜੀਵਨ ਬਾਹਰ ਕਿਹੋ ਜਿਹਾ ਹੈ, ਇਹ ਗੱਲ ਪ੍ਰਗਟ ਕਰਦੀ ਵੀ ਮੈਂ ਕਿਸ ਗੁਰੂ ਦੀ ਸਿੱਖਿਆ ਲਈ ਹੋਈ ਹੈ। ਇਸ ਲਈ ਜਿਤਨੇ ਵੀ ਬਾਕੀ ਧਾਰਮਿਕ ਗ੍ਰੰਥ ਨੇ, ਉਹਨਾਂ ਵਿੱਚੋਂ ਪੈਦਾ ਹੋਏ ਧਰਮੀਆਂ ਦੀਆਂ ਕਮਜ਼ੋਰੀਆਂ ਇਹ ਦੱਸਦੀਆਂ ਨੇ ਭਈ ਇਹ ਧਾਰਮਿਕ ਗ੍ਰੰਥ ਨੇ ਜਿਹੜੇ ਸਿਮਰਤ ਸ਼ਾਸਤਰ ਪੁੰਨ ਪਾਪ ਵਿਚਾਰਦੇ, ਤਤੈ ਸਾਰ ਨਾ ਜਾਣੀ। ਉਹ ਉਸ ਪਰਮ ਤੱਤ ਤੱਕ ਨਹੀਂ ਪਹੁੰਚ ਸਕੇ ਜਿਸ ਪਰਮ ਤੱਤ ਤੱਕ ਅਸੀਂ ਪਹੁੰਚਣ ਵਾਸਤੇ ਦੁਨੀਆ 'ਚ ਆਏ ਹਾਂ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਪੜ੍ਹਨਾ ਮਾੜਾ ਨਹੀਂ, ਜਿਹਨੂੰ ਮਰਜ਼ੀ ਪੜ੍ਹੋ, ਕੋਈ ਇਤਰਾਜ਼ ਨਹੀਂ, ਪਰ ਉਹਦੇ ਵਿੱਚੋਂ ਪੈਦਾ ਹੋਇਆ ਜੀਵਨ ਸਾਨੂੰ ਇਹ ਦੱਸਦਾ ਹੈ ਵੀ ਕਿੱਥੇ ਤੱਕ ਹੈ। ਇੱਕ ਪਲ ਥੋੜਾ ਜਿਹਾ ਹੋਰ ਧਿਆਨ ਦਿਓ। ਜੇ ਗੁਰੂ ਅਰਜਨ ਪਾਤਸ਼ਾਹ ਜੀ ਨੇ ਗੁਰਬਾਣੀ ਵਿੱਚ ਬ੍ਰਹਮ ਗਿਆਨੀ ਦਾ ਲਿਖਿਆ ਹੈ, ਕਿਸੇ ਸੰਤ ਦਾ ਲਿਖਿਆ ਹੈ, ਕਿਸੇ ਸਾਧ ਦਾ ਲਿਖਿਆ ਹੈ, ਤਾਂ ਕੇਵਲ ਉਪਮਾ ਜਾਂ ਵਡਿਆਈ ਕਰਨ ਵਾਲੇ ਸ਼ਬਦ ਨਹੀਂ। ਉਹੇ ਜਿਹੇ ਸਿੱਖ ਗੁਰੂ ਰਾਮਦਾਸ ਜੀ ਦੇ ਉਹਨਾਂ ਨੇ ਆਪਣੀਆਂ ਅੱਖਾਂ ਦੇ ਸਾਹਮਣੇ ਦੇਖੇ ਨੇ, ਉਹਨਾਂ ਨੇ ਉਹੇ ਜਿਹੇ ਸਿੱਖ ਦੇਖੇ ਨੇ। ਜਿਹੋ ਜਿਹੇ ਸਿੱਖ ਉਹਨਾਂ ਨੇ ਪਰਿਭਾਸ਼ਾ ਗੁਰਬਾਣੀ ਵਿੱਚ ਬਿਆਨ ਕੀਤੀ ਹੈ ਨਾ, ਬ੍ਰਹਮ ਗਿਆਨੀ ਕੈ ਧੀਰਜ ਏਕ, ਜਿਉ ਬਸਤਾ ਕੋ ਖੋਦੈ ਕੋ ਚੰਦਨ ਲੇਪ। ਇਹ ਉਹਨਾਂ ਦੇ ਸਮੇਂ ਸਿੱਖ ਹੋਇਆ ਹੈ ਭਾਈ ਮੰਝ, ਉਹਦਾ ਜੀਵਨ ਉਹੋ ਜਿਹਾ ਹੀ ਸੀ ਵੀ ਦੁਨੀਆ ਭਾਵੇਂ ਕੁਝ ਵੀ ਕਹਿ ਦੇਵੇ, 72 ਪਿੰਡਾਂ ਦਾ ਚੌਧਰੀ ਇੱਕ ਵਕਤ ਉਹਦੇ ਜੀਵਨ ਵਿੱਚ ਐਸਾ ਵੀ ਆਇਆ ਭਈ ਉਹ ਘਾਹ ਖੁਰਚ ਕੇ ਘਾਹ ਮੰਡੀ ਵਿੱਚ ਆਨਾ ਦੋ ਆਨੇ ਦੀ ਆਪਣੇ ਘਾਹ ਦੀ ਪੰਡ ਵੇਚ ਕੇ ਘਰ ਦਾ ਗੁਜ਼ਾਰਾ ਕਰ ਰਿਹਾ।
ਉਹ ਜਿਹੇ ਸਿੱਖ ਵੀ ਨੇ ਸਾਹਮਣੇ ਦੇਖਣ ਲੱਗਿਆਂ, ਜਿਹੋ ਜਿਹੇ ਗੁਰਬਾਣੀ ਵਿੱਚ ਸਾਧ ਦੀ, ਸੰਤ ਦੀ, ਕਿਸੇ ਗੁਰਮੁਖ ਦੀ ਵਡਿਆਈ ਦਾ ਜ਼ਿਕਰ ਹੈ, ਉਹ ਜਿਹੇ ਸਿੱਖ ਗੁਰੂ ਦੇ ਕੋਲ ਸਨ। ਗੁਰੂ ਅਰਜਨ ਪਾਤਸ਼ਾਹ ਨੇ ਆਪਣੇ ਅੱਖੀਂ ਦੇਖੇ ਹੋਏ ਨੇ, ਸਮਝੇ ਹੋਏ ਨੇ ਉਹ ਸਿੱਖ। ਆਓ ਵਾਪਸ ਚੱਲੀਏ। ਜਿਹੜੀ ਬੇਨਤੀ ਕਰ ਰਿਹਾ ਸਾਂ, ਜਾਂ ਤੇ ਭਗਤ ਰਾਮ ਕੀ ਪਾਵੈ, ਕਿਹੜਾ ਯਤਨ ਕਰੇ ਜੀਵ ਜਿਹਦੇ ਨਾਲ ਉਹਨੂੰ ਰਾਮ ਦੀ ਭਗਤੀ ਮਿਲ ਜਾਵੇ। ਜਮ ਕੋ ਤਰਾਸ ਹਰੈ, ਤਰਾਸ ਦਾ ਮਤਲਬ ਹੁੰਦਾ ਡਰ। ਜਿਹੜਾ ਬੰਦਾ ਬਹਾਦਰ ਹੈ ਉਹ ਜੀਵਨ ਵਿੱਚ ਇੱਕੋ ਹੀ ਮੌਤ ਮਰਦਾ ਹੈ, ਪਰ ਜਿਹੜਾ ਬੰਦਾ ਡਰਾਕਲ ਹੈ ਉਹ ਹਰ ਰੋਜ਼ ਮਰਦਾ ਹੈ। ਉਹ ਡਰਿਆ ਹੋਇਆ ਮੌਤ ਤੋਂ ਹਰ ਰੋਜ਼ ਹੀ ਮਰਦਾ ਹੈ। ਕੋਈ ਨਿੱਕੀ ਜਿਹੀ ਗੱਲ ਹੋ ਗਈ, ਝੱਟ ਡਰ ਜਾਂਦਾ ਹੈ। ਜਿਹੜਾ ਮਨੁੱਖ ਅਸਲ ਵਿੱਚ ਗੁਰਬਾਣੀ ਦੇ ਅਨੁਸਾਰ ਜਿਉਣ ਲੱਗ ਪਿਆ, ਉਹਨੂੰ ਇਸ ਗੱਲ ਦਾ ਪਤਾ ਹੈ, ਉਹ ਪ੍ਰਪੇਅਰ ਹੋ ਜਾਂਦਾ ਹੈ, ਤਿਆਰ ਹੋ ਜਾਂਦਾ ਵੀ ਇੱਕ ਦਿਨ ਜ਼ਿੰਦਗੀ ਦੀ ਉਮਰ ਲੰਮੇਰੀ ਹੋ ਜਾਣੀ ਹੈ, ਕੋਈ ਨਾ ਕੋਈ ਬਹਾਨਾ ਬਣ ਜਾਣਾ ਹੈ, ਡਾਇਗਨੋਜ਼ ਕਰਨਗੇ ਡਾਕਟਰ ਤੇ ਇਹ ਪਤਾ ਲੱਗੇਗਾ ਜੀ ਫਲਾਣੀ ਬਿਮਾਰੀ ਹੈ ਤੇ ਉਹ ਲਾਸਟ ਸਟੇਜ ਤੇ ਹੈ। ਇਹ ਆਪਣੇ ਆਪ ਨੂੰ ਆਪਾਂ ਨੂੰ ਤਿਆਰ ਕਰਨਾ ਚਾਹੀਦਾ ਹੈ ਵੀ ਇੱਕ ਦਿਨ ਮੇਰੇ ਨਾਲ ਵੀ ਇਹ ਕੁਝ ਵਾਪਰਨਾ, ਕੁਝ ਨਾ ਕੁਝ ਐਸਾ ਨਿਕਲਣਾ ਹੀ ਹੈ ਆਖਰ ਜਿਹਦੇ ਨਾਲ ਸਰੀਰ ਦਾ ਭਾਂਡਾ ਭੱਜਣਾ। ਹੁਣ ਜਿਹੜਾ ਬੰਦਾ ਤਿਆਰ ਹੈ, ਜਿਹਨੇ ਗੁਰਬਾਣੀ ਪੜ੍ਹੀ ਹੈ, ਉਹਨੂੰ ਇਸ ਗੱਲ ਦਾ ਪਤਾ ਹੈ ਵੀ ਇੱਕ ਨਾ ਇੱਕ ਦਿਨ ਜੋ ਉਪਜਿਓ ਸੋ ਬਿਨਸ ਹੈ, ਪਰੋ ਆਜ ਕੈ ਕਾਲ। ਉਹ ਡਰਦਾ ਨਹੀਂ ਹੈ, ਉਹ ਡਰਦਾ ਨਹੀਂ ਹੈ। ਉਹਦੇ ਲਈ ਤਾਂ ਨਿਜ ਘਰ ਜਾਣ ਦਾ ਆਪਣੇ ਮਨ ਵਿੱਚ ਇੱਕ ਚਾਅ ਹੈ, ਉਹਦੇ ਮਨ ਵਿੱਚ ਡਰ ਨਹੀਂ ਹੈ। ਪ੍ਰਾਨੀ ਕੌਣ ਉਪਾਉ ਕਰੈ, ਪ੍ਰਾਣੀ ਕੀ ਉਪਾਅ ਕਰੇ? ਜਾਂ ਤੇ ਭਗਤ ਰਾਮ ਕੀ ਪਾਵੈ, ਜਮ ਕੋ ਤਰਾਸ ਹਰੈ। ਰਹਾਉ। ਅਗਲੇ ਸਵਾਲ ਨੇ, ਕੌਣ ਕਰਮ ਵਿਦਿਆ ਕੋ ਕੈਸੀ, ਧਰਮ ਕੌਣ ਫੁਨ ਕਰੀ। ਉਹ ਕਿਹੜਾ ਕਰਮ ਕਰੇ, ਕਿਹੜਾ ਉਹ ਗਿਆਨ ਹਾਸਲ ਕਰੇ, ਕਿਹੜਾ ਉਹ ਧਰਮ ਕਮਾਵੇ ਜਿਹਦੇ ਨਾਲ ਉਹਦੇ ਜੀਵਨ ਵਿੱਚ ਕੌਣ ਨਾਮ ਗੁਰ ਜਾਂ ਕੈ ਸਿਮਰੈ ਭਵ ਸਾਗਰ ਕੋ ਤਰੀ। ਉਹ ਕਿਹੜਾ ਨਾਮ ਜਪੇ ਜਿਹਦੇ ਨਾਲ ਉਹ ਭਵ ਸਾਗਰ ਤੋਂ ਪਾਰ ਹੋ ਜਾਏ। ਇਹ ਸਾਰੇ ਸਵਾਲ ਨੇ ਹੁਣ ਤੱਕ ਜਿਹੜੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਜਗਿਆਸੂ ਦੇ ਮਨ ਵਿੱਚ ਉੱਠਦੇ ਸਵਾਲਾਂ ਨੂੰ ਆਪਣੀ ਸ਼ਬਦਾਵਲੀ ਬਖਸ਼ੀ ਹੈ। ਸਵਾਲ ਸਾਡੇ ਨੇ। ਇੱਕ ਪਲ ਮੈਂ ਫਿਰ ਰੁਕਣ ਲੱਗਾ।
ਗੁਰਬਾਣੀ ਤਿੰਨ ਰੂਪਾਂ 'ਚ ਵਰਤਦੀ ਹੈ, ਬਹੁਤ ਧਿਆਨ ਨਾਲ ਸੁਣਿਓ। ਕਦੇ ਕਦਾਈ ਗੁਰੂ ਜੀ ਸਾਡੇ ਵੱਲੋਂ ਵਕੀਲ ਬਣ ਕੇ ਰੱਬ ਦੇ ਚਰਨਾਂ ਵਿੱਚ ਅਰਦਾਸ ਕਰਦੇ ਨੇ। ਜਿਵੇਂ ਸ਼ਬਦ ਹੈ, ਮਾਈ ਮਨ ਮੇਰੋ ਬਸ ਨਾਹੀ। ਹੁਣ ਇਹ ਨਹੀਂ ਵੀ ਗੁਰੂ ਜੀ ਦਾ ਮਨ ਵਸ ਵਿੱਚ ਨਹੀਂ ਹੈ, ਨਹੀਂ, ਗੁਰੂ ਜੀ ਦਾ ਤਾਂ ਵਸ ਵਿੱਚ ਹੈ, ਪਰ ਉਹ ਇੱਕ ਚੰਗੇ ਵਕੀਲ ਵਾਂਗੂ, ਜਿਵੇਂ ਚੰਗਾ ਵਕੀਲ ਹੈ ਨਾ, ਆਪਣੇ ਕਲਾਇੰਟ ਨੂੰ ਉਹ ਬਿਆਨ ਦੱਸਦਾ ਵੀ ਤੂੰ ਇਵੇਂ ਬੋਲੀਂ। ਇਵੇਂ ਗੁਰੂ ਜੀ ਸਾਡੇ ਵੱਲੋਂ ਬੋਲ ਰਹੇ ਨੇ, ਸਾਨੂੰ ਗੱਲ ਨਹੀਂ ਕਰਨੀ ਆਉਂਦੀ, ਸਾਡੇ ਵੱਲੋਂ ਰੱਬ ਦੀ ਦਰਗਾਹ 'ਚ ਬੋਲ ਰਹੇ ਨੇ ਭਈ ਇਹ ਕਹਿੰਦਾ ਵੀ ਮਾਈ ਮਨ ਮੇਰੋ ਬਸ ਨਾਹੀ, ਨਿਸ ਬਾਸਰ ਬਿਖਿਅਨ ਕੋ ਧਾਵਤ, ਕਿਹ ਬਿਧ ਰੋਕੋ ਤਾਹਿ। ਇੱਕ ਗੁਰਬਾਣੀ ਦਾ ਪੱਖ ਉਹ ਹੈ ਜਿਹਦੇ ਵਿੱਚ ਗੁਰੂ ਜੀ ਨੇ ਬਹੁਤ ਵਾਰੀ ਸਾਡੇ ਵੱਲੋਂ ਰੱਬ ਦੇ ਚਰਨਾਂ 'ਚ ਅਰਦਾਸਾਂ ਕੀਤੀਆਂ ਹੋਈਆਂ ਨੇ। ਦੂਜਾ ਪੱਖ ਗੁਰਬਾਣੀ ਦਾ ਇਹ ਹੈ, ਬਹੁਤਾਤ ਥਾਵਾਂ ਦੇ ਉੱਤੇ ਜੋ ਰੱਬ ਨੇ ਸੁਨੇਹਾ ਗੁਰੂ ਜੀ ਨੂੰ ਦਿੱਤਾ, ਰੱਬ ਕਹਿੰਦਾ ਉਹ ਗੁਰੂ ਜੀ ਸਾਨੂੰ ਦੱਸਦੇ ਨੇ। ਫਿਰ ਕਈ ਥਾਵਾਂ ਤੇ ਉਹ ਰੱਬ ਵੱਲੋਂ ਆਏ ਹੋਏ ਸੁਨੇਹੇ ਸਾਨੂੰ ਦੱਸਦੇ ਨੇ ਭਈ ਇਵੇਂ ਹੈ। ਇੱਕ ਤੀਜਾ ਪੱਖ, ਜਿੱਥੇ ਕਦੇ ਕਦਾਈ ਗੁਰੂ ਜੀ ਜਿਹਨੂੰ ਬਿਲਕੁਲ ਵੀ ਨਹੀਂ ਪਤਾ, ਉਹਨੂੰ ਵੀ ਗਿਆਨ ਬਖਸ਼ਿਸ਼ ਕਰਦੇ ਨੇ। ਉਹ ਤੀਜਾ ਪੱਖ ਹੈ ਗੁਰਬਾਣੀ ਦਾ। ਕਦੇ ਕਦਾਈ ਉਹਨੂੰ ਕਹਿੰਦੇ ਨੇ ਵੀ ਤੂੰ ਬੰਦਿਆਂ ਵਾਂਗੂ ਜਿਊ, ਨੇਕ ਇਨਸਾਨ ਬਣ, ਕਿਉਂ ਕਾਇਨਾਤ ਨੂੰ ਖਰਾਬ ਕਰਨਾ ਹੈ, ਇਤਿਆਦਿਕ। ਉੱਥੇ ਕਈ ਵਾਰੀ ਨੇਕ ਸਲਾਹ ਦਿੰਦੇ ਨੇ। ਇਹਨਾਂ ਤਿੰਨ ਪੱਖਾਂ 'ਚ ਗੁਰਬਾਣੀ ਹੈ। ਹੁਣ ਅੱਜ ਦੇ ਜਿਹੜੇ ਸਵਾਲ ਨੇ ਨਾ, ਇਹ ਸਵਾਲ ਤਾਂ ਸਾਡੇ ਨੇ, ਇਹ ਗੁਰੂ ਜੀ ਦੇ ਨਹੀਂ ਹੈ। ਸਾਡੇ ਸਵਾਲਾਂ ਨੂੰ ਗੁਰੂ ਜੀ ਨੇ ਸ਼ਬਦਾਵਲੀ ਬਖਸ਼ਿਸ਼ ਕੀਤੀ ਹੈ ਵੀ ਜਿਹੜਾ ਬਹੁਤ ਗਹਿਰੇ ਤਲ ਤੱਕ ਚਲਾ ਜਾਂਦਾ ਹੈ। ਆਪਾਂ ਤਾਂ ਓਨੇ ਤਲ ਤੱਕ ਅਜੇ ਗਏ ਨਹੀਂ ਨਾ, ਆਪਣਾ ਤਾਂ ਕੰਮ ਅਜੇ ਬਹੁਤ ਉੱਪਰ ਹੈ। ਆਪਾਂ ਤਾਂ ਸਿਰਫ ਧੀਆਂ ਪੁੱਤਰਾਂ ਦੀ ਦੇਹ ਅਰੋਗਤਾ, ਕਾਰੋਬਾਰਾਂ ਦੀ ਸਫਲਤਾ, ਮੇਰਾ ਸਿਰ ਦੁਖਣਾ ਹਟ ਜਾਏ, ਮੇਰਾ ਬਲੱਡ ਪ੍ਰੈਸ਼ਰ ਠੀਕ ਹੋ ਜਾਏ, ਮੇਰੀ ਸ਼ੂਗਰ ਠੀਕ ਹੋ ਜਾਏ, ਅਸੀਂ ਤਾਂ ਇਸ ਪੱਧਰ ਤੇ ਖਲੋਤੇ ਹਾਂ ਜੇ। ਇਹ ਉਸ ਪੱਧਰ ਦੀ ਗੱਲ ਹੈ ਜਿਹਦੇ ਅੰਦਰ ਪ੍ਰਭ ਮਿਲਣੇ ਕਾ ਚਾਅ ਪੈਦਾ ਹੋ ਗਿਆ। ਉਹ ਪੁੱਛ ਰਿਹਾ ਹੈ, ਉਸ ਜਗਿਆਸੂ ਦੇ ਸਵਾਲ ਨੇ। ਕੀ ਸਵਾਲ ਨੇ? ਮੈਂ ਇੱਕ ਵਾਰੀ ਫਿਰ ਦੁਹਰਾਉਣਾ। ਪ੍ਰਾਨੀ ਕੌਣ ਉਪਾਉ ਕਰੈ, ਜਾਂ ਤੇ ਭਗਤ ਰਾਮ ਕੀ ਪਾਵੈ, ਜਮ ਕੋ ਤਰਾਸ ਹਰੈ। ਕੌਣ ਕਰਮ ਵਿਦਿਆ ਕੋ ਕੈਸੀ, ਕੌਣ ਧਰਮ ਕੌਣ ਫੁਨ ਕਰੀ, ਕੌਣ ਨਾਮ ਗੁਰ ਜਾਂ ਕੈ ਸਿਮਰੈ, ਭਵ ਸਾਗਰ ਕੋ ਤਰੀ। ਇੱਥੇ ਤੱਕ ਸਾਰੇ ਸਵਾਲ ਨੇ।
ਹੁਣ ਗੁਰੂ ਜੀ ਉਹਨਾਂ ਚੀਜ਼ਾਂ ਦਾ ਜਵਾਬ ਦਿੰਦੇ ਨੇ। ਜਵਾਬ ਕੀ ਹੈ? ਕਲ ਮੈਂ ਏਕ ਨਾਮ ਕਿਰਪਾ ਨਿਧ। ਇੱਥੇ ਰੁਕਣਾ ਪੈਣਾ ਆਪਾਂ ਨੂੰ। ਇੱਕ ਵਾਰੀ ਮੈਂ ਫਿਰ ਬੇਨਤੀ ਕਰਨ ਲੱਗਾ, ਕਈ ਵਾਰੀ ਦੁਨੀਆ ਵਿੱਚ ਚੱਲਦੀ ਉਦਾਹਰਨ ਲੈ ਕੇ ਗੁਰੂ ਜੀ ਗੱਲ ਕਰਦੇ ਨੇ, ਜੋ ਦੁਨੀਆ 'ਚ ਚੱਲੇ ਆ ਰਿਹਾ ਹੈ ਉਹਦੀ ਗੱਲ ਕਰਦੇ ਨੇ, ਪਰ ਜਿੱਥੇ ਕਿਤੇ ਆਪਣਾ ਨਿਰਣਾ ਦਿੰਦੇ ਨੇ ਉਹ ਸਿਧਾਂਤ ਹੁੰਦਾ ਹੈ। ਅੱਜ ਦੀ ਗੱਲ ਕਲ ਮੈਂ, ਕਲ ਦਾ ਅਰਥ ਹੈ ਕਲਯੁਗ। ਹੁਣ ਜੇ ਆਪਾਂ ਇਹਦੇ ਅਰਥ ਇਹ ਕਰੀਏ ਵੀ ਕਲਯੁਗ, ਕਿਉਂਕਿ ਲੋਕਾਂ ਨੇ ਸਮੇਂ ਦੀ ਵੰਡ ਕੀਤੀ ਹੋਈ ਹੈ ਭਈ ਕਲਯੁਗ ਆਉਂਦਾ ਹੈ, ਤ੍ਰੇਤਾ ਆਉਂਦਾ ਹੈ, ਦੁਆਪਰ ਆਉਂਦਾ ਹੈ, ਸਤਯੁਗ ਆਉਂਦਾ ਹੈ। ਸਮੇਂ ਦੀ ਵੰਡ ਹੈ। ਗੁਰੂ ਜੀ ਨੇ ਇਸ ਸਮੇਂ ਦੀ ਵੰਡ ਨੂੰ ਨਕਾਰ ਦਿੱਤਾ, ਕਹਿੰਦੇ ਨਹੀਂ ਨਹੀਂ, ਬਿਲਕੁਲ ਨਹੀਂ, ਤੁਸੀਂ ਝੂਠ ਬੋਲਦੇ ਹੋ। ਮੈਨੂੰ ਦੱਸੋ ਜਿਹੜੇ ਕੰਮ ਕਲਯੁਗ ਵਿੱਚ ਹੋਏ ਕੀ ਉਹ ਸਤਯੁਗ ਵਿੱਚ ਨਹੀਂ ਹੋਏ? ਮੈਨੂੰ ਦੱਸੋ ਜਿਹੜੇ ਕੰਮ ਸਤਯੁਗ ਵਿੱਚ ਹੋਏ ਕੀ ਉਹ ਕਲਯੁਗ ਵਿੱਚ ਨਹੀਂ ਹੋਏ? ਅਸਲ ਕਹਾਣੀ ਮਨੁੱਖ ਦੀ ਬਿਰਤੀ ਦੀ ਹੈ। ਬਹੁਤ ਸਮਝਣਾ ਇਸ ਗੱਲ ਨੂੰ ਚੰਗੀ ਤਰ੍ਹਾਂ। ਮੈਂ ਅੱਗੇ ਜਾ ਕੇ ਇੱਕ ਉਦਾਹਰਨ ਦੇਣਾ। ਜਿਵੇਂ ਬਾਹਰੀ ਤੌਰ ਤੇ ਮੌਸਮ ਤਬਦੀਲ ਹੁੰਦਾ, ਗਰਮੀ ਆਪਣੇ ਸਮੇਂ ਨਾਲ ਆਉਂਦੀ ਹੈ, ਸਰਦੀ ਆਪਣੇ ਸਮੇਂ ਨਾਲ ਆਉਂਦੀ ਹੈ, ਬਰਸਾਤ ਆਪਣੇ ਸਮੇਂ ਨਾਲ ਆਉਂਦੀ ਹੈ। ਮੈਂ ਐਸਾ ਨਹੀਂ ਕਰ ਸਕਦਾ ਵੀ ਅੱਜ ਮੇਰੇ ਬੱਚੇ ਦਾ ਵਿਆਹ ਹੈ ਤੇ ਅੱਜ ਬਰਸਾਤ ਨਾ ਹੋਵੇ, ਮੈਂ ਐਸਾ ਨਹੀਂ ਕਰ ਸਕਦਾ। ਉਹ ਸਮੇਂ ਦੀ ਤਬਦੀਲੀ ਨਾਲ ਆਉਣੀ ਹੈ। ਇਹ ਬਾਹਰ ਦੀਆਂ ਰੁੱਤਾਂ ਦਾ ਜ਼ਿਕਰ ਹੈ। ਪਰ ਗੁਰੂ ਜੀ ਕਹਿੰਦੇ ਜਿਹੜੀਆਂ ਤੇਰੇ ਅੰਦਰ ਦੀਆਂ ਰੁੱਤਾਂ ਹੈ ਨਾ, ਇਹਨੂੰ ਤੂੰ ਜਦੋਂ ਮਰਜ਼ੀ ਬਦਲਾ ਸਕਦਾ, ਜਦ ਮਰਜ਼ੀ ਕਲਯੁੱਗ ਲਿਆ ਸਕਦਾ, ਜਦ ਮਰਜ਼ੀ ਸਤਯੁੱਗ ਲਿਆ ਸਕਦਾ। ਇਹ ਤਾਂ ਬਾਹਰੀ ਤਬਦੀਲੀਆਂ ਨੇ, ਬਾਹਰੀ ਤੂੰ ਨਹੀਂ ਕਰ ਸਕਦਾ ਮਨਾ, ਪਰ ਤੂੰ ਆਪਣੇ ਅੰਦਰ ਕਰ ਸਕਦਾ ਹੈ। ਅੰਦਰ ਕਲਯੁੱਗ ਕਦੋਂ ਵਾਪਰਦਾ ਹੈ? ਇੱਕ ਘੜੀ ਨਾ ਮਿਲਤੇ। ਵਾਹ ਵਾਹ, ਬਹੁਤ ਆਨੰਦ ਹੈ ਜੇ ਕਿਤੇ ਤੁਸੀਂ ਨਾਲ ਬੋਲੋ, ਕਿਉਂਕਿ ਅਸੀਂ ਵੀ ਇੱਕ ਮੈਂ ਬਚਨ ਪਹਿਲੋਂ ਕਹਿਣ ਲੱਗਾ, ਕਈ ਗੱਲਾਂ ਚੱਲਦੀਆਂ ਬਹੁਤ ਉਬਾਲੇ ਹੁੰਦੇ ਨੇ ਅੰਦਰੋਂ।
ਸਤਿਗੁਰੂ ਆਖਦੇ ਨੇ, ਕਹਿੰਦੇ ਹਰ ਕੋ ਜਸ ਸੁਨ ਰਸਨ ਬਖਾਨੀ। ਆਪਣੇ ਕੰਨਾਂ ਨਾਲ ਰਸ ਗੁਰੂ ਦਾ ਜਸ ਸੁਣ ਕੇ ਨਾ ਜ਼ਬਾਨ ਤੋਂ ਕਿਹਾ ਵੀ ਕਰੀਏ, ਕਿਹਾ ਵੀ ਕਰੀਏ। ਆਪਣੀ ਜ਼ਬਾਨ ਨਾਲ ਬੋਲਣਾ ਸਫਲ ਹੁੰਦੀ ਹੈ। ਵਾਪਸ ਉੱਥੇ ਚੱਲੀਏ। ਗੁਰੂ ਜੀ ਕਹਿੰਦੇ ਵੀ ਤੁਸੀਂ ਬਾਹਰੀ ਤਬਦੀਲੀ ਨਹੀਂ ਕਰ ਸਕਦੇ, ਪਰ ਆਪਣੇ ਅੰਦਰਲੀ ਕਰ ਸਕਦੇ ਹੋ। ਜਦੋਂ ਵੀ ਗੁਰੂ ਤੋਂ ਟੁੱਟ ਗਏ, ਮੇਰੇ ਲਈ ਉਹ ਸਮਾਂ ਕਲਯੁਗ ਹੈ। ਜਦੋਂ ਮੈਂ ਗੁਰੂ ਚਰਨਾਂ 'ਚ ਜੁੜਿਆ ਹੋਇਆ, ਦੁਨੀਆ 'ਚ ਭਾਵੇਂ ਕਲਯੁਗ ਹੋਵੇ, ਮੇਰੇ ਲਈ ਉਹ ਸਤਯੁਗ ਹੈ। ਸੋਈ ਦਿਵਸ ਸੁਹਾਵੜਾ ਜਿਤ ਪ੍ਰਭ ਆਵੈ ਚਿੱਤ, ਜਿਤ ਦਿਨ ਵਿਸਰੈ ਪਾਰ ਬ੍ਰਹਮ ਫਿੱਟ ਭੁਲੇਰੀ ਰੁੱਤ। ਦੁਨੀਆ ਦੀ ਭਾਵੇਂ ਜਿੰਨਾ ਮਰਜ਼ੀ ਵਧੀਆ ਹੋਵੇ। ਆਹ ਦੇਖੋ ਸ਼ਬਦ, ਮੇਰਾ ਖਿਆਲ ਹੈ ਤੁਹਾਨੂੰ ਸਾਰਿਆਂ ਨੂੰ ਯਾਦ ਹੋਣਗੇ। ਗੁਰੂ ਕੇ ਪਿਆਰੇ ਕੀਰਤਨੀਏ ਬਹੁਤ ਪੜ੍ਹਦੇ ਨੇ ਇਹਨੂੰ ਜਦੋਂ ਬਸੰਤ ਦੇ ਦਿਨ ਹੁੰਦੇ ਨੇ। ਸ਼ਬਦ ਕੀ ਹੈ? ਨਾਨਕ ਤਿਨਾ ਬਸੰਤ ਹੈ, ਉਹਨਾਂ ਦੀ ਬਸੰਤ ਹੈ ਜਿਨ ਘਰ ਵਸਿਆ ਕੰਤ, ਜਿਨ੍ਹਾਂ ਦਾ ਰੱਬ ਨਾਲ ਮਿਲਾਪ ਹੋ ਗਿਆ। ਜਿਨ ਕੇ ਕੰਤ ਦਿਸਾਪੁਰੀ, ਜਿਹਨੂੰ ਆਪਣੇ ਪਿਆਰੇ ਨਾਲ ਵਿਛੋੜਾ ਪਿਆ ਹੋਇਆ ਹੈ, ਸੇ ਅਹਨਿਸ ਫਿਰੈ ਜਲੰਤ, ਉਹ ਤਾਂ ਬਸੰਤ ਦੇ ਦਿਨਾਂ ਵਿੱਚ ਵੀ ਸੜ ਰਿਹਾ ਹੈ। ਉਹਦਾ ਕਾਹਦਾ ਬਸੰਤ ਹੈ? ਬਸੰਤ ਤਾਂ ਉਸ ਮਨੁੱਖ ਦਾ ਹੈ ਜਿਹੜਾ ਰੱਬ ਦੇ ਚਰਨਾਂ ਵਿੱਚ ਜੁੜ ਗਿਆ। ਜਿਹੜਾ ਜੁੜ ਗਿਆ ਉਦੋਂ ਭਾਵੇਂ ਬਾਹਰ ਪਤਝੜ ਹੋਵੇ, ਪਰ ਉਹਦੇ ਤਾਂ ਅੰਦਰ ਬਸੰਤ ਹੈ ਨਾ। ਜਿਹਦਾ ਵਿਛੋੜਾ ਪਿਆ ਹੋਇਆ, ਸਾਰੀ ਦੁਨੀਆ 'ਚ ਬਸੰਤ ਹੋਵੇ, ਪਰ ਮੇਰੇ ਤਾਂ ਅੰਦਰ ਵਿਛੋੜਾ ਹੈ ਨਾ, ਮੇਰੇ ਤਾਂ ਅੰਦਰ ਬਸੰਤ ਨਹੀਂ ਹੋ ਸਕਦਾ। ਐਸੀਆਂ ਬਹੁਤ ਪੰਕਤੀਆਂ ਨੇ। ਚੰਦਨ ਚੰਦ ਨਾ ਸਰਦ ਰੁੱਤ, ਚੰਦਨ ਦਾ ਸਾਰਾ ਲੇਪ ਕਰ ਲਈਏ, ਮੱਥੇ ਤੇ ਚੰਦਨ ਦਾ ਟਿੱਕਾ ਤਾਂ ਹੀ ਲਾਇਆ ਜਾਂਦਾ ਸੀ ਵੀ ਮੈਂ ਦਿਮਾਗੀ ਤੌਰ ਤੇ ਠੰਡਾ ਰਵਾਂ। ਚੰਦਨ ਦਾ ਟਿੱਕਾ ਲਾਉਣਾ, ਚੰਨ ਚਾਨਣੀ ਰਾਤ ਵਿੱਚ ਬੈਠਣਾ, ਸਰਦੀ ਦੀ ਰੁੱਤ ਵਿੱਚੋਂ ਵਿਚਰਨਾ, ਕਹਿੰਦੇ ਭਾਵੇਂ ਇਹ ਅੱਤ ਦੀਆਂ ਠੰਡੀਆਂ ਚੀਜ਼ਾਂ ਨੇ, ਪਰ ਇਹ ਠੰਡਕ ਇਹਨਾਂ ਨਾਲ ਨਹੀਂ ਮਿਲਦੀ। ਇੱਕ ਠੰਡਕ ਉਹ ਵੀ ਹੈ ਜਿਹੜੀ ਨਾਮ ਵਿੱਚੋਂ ਮਿਲਦੀ ਹੈ। ਉਹ ਠੰਡਕ ਉਹ ਹੈ ਵੀ ਬੰਦਾ, ਗੁਰੂ ਜੀ ਭਾਵੇਂ ਮਨੁੱਖੀ ਜਾਮੇ ਵਿੱਚ ਤੱਤੀ ਤਵੀ ਤੇ ਬੈਠ ਗਏ, ਪਰ ਅੰਦਰ ਨਹੀਂ ਤਪਿਆ, ਅੰਦਰ ਨਹੀਂ ਤਪਿਆ। ਦੂਜੇ ਪਾਸੇ ਉਹ ਵੀ ਨੇ, ਪੋਹ ਦਾ ਮਹੀਨਾ ਕਹਿਰ ਕਰ ਰਿਹਾ, ਬਹੁਤ ਠੰਡ ਪੈਂਦੀ ਹੈ, ਪਰ ਸਾਨੂੰ ਅੱਜ ਵੀ ਠੰਡਾ ਬੁਰਜ ਦੱਸਦਾ ਹੈ ਵੀ ਜਿਨ੍ਹਾਂ ਦਾ ਅੰਦਰ ਮਿਲਿਆ ਹੋਇਆ ਸੀ ਨਾ, ਦੋ ਉਮਰਾਂ ਸਰਦੀ ਤੋਂ ਬਹੁਤ ਪ੍ਰਭਾਵਿਤ ਹੁੰਦੀਆਂ ਨੇ, ਇੱਕ ਬਜ਼ੁਰਗੀ ਦੀ ਉਮਰ, ਇੱਕ ਬਚਪਨ ਦੀ ਉਮਰ।
ਠੰਡੇ ਬੁਰਜ ਵਿੱਚ ਦੋਏ ਉਮਰਾਂ ਬੈਠੀਆਂ ਨੇ, ਬੱਚੇ ਵੀ ਬੈਠੇ ਨੇ, ਮਾਂ ਗੁੱਜਰ ਕੌਰ ਵੀ ਬੈਠੀ ਹੈ। 3 ਦਿਨ ਤਸੀਹੇ ਵੀ ਝੱਲੇ, ਪਰ ਇੱਕ ਦਿਨ ਵੀ ਇਤਿਹਾਸ ਵਿੱਚ ਜ਼ਿਕਰ ਨਹੀਂ ਵੀ ਉਹਨਾਂ ਨੂੰ ਠੰਡ ਲੱਗੀ ਹੋਵੇ ਜਾਂ ਬਿਮਾਰ ਹੋ ਗਏ ਹੋਣ। ਬਾਹਰਲਾ ਮੌਸਮ ਉਸ ਮਨੁੱਖ ਤੇ ਅਸਰ ਨਹੀਂ ਕਰ ਸਕਦਾ ਜਿਹਦੇ ਅੰਦਰ ਰੱਬ ਦੇ ਨਾਮ ਨਾਲ ਪਿਆਰ ਬਣ ਗਿਆ। ਸਾਹਿਬ ਕਹਿੰਦੇ ਅੰਦਰਲੇ ਮੌਸਮ ਨੂੰ ਜਦੋਂ ਮਰਜ਼ੀ ਤਬਦੀਲ ਕਰ ਲਈਏ। ਇਸ ਲਈ ਕਲਯੁੱਗ ਦਾ ਮਤਲਬ ਹੈ ਭਈ ਉਹ ਸਮਾਂ ਜਦੋਂ ਮੈਂ ਮਾਲਕ ਤੋਂ ਵਿਛੜ ਜਾਂਦਾ ਹੈ। ਸਮੇਂ ਨੇ ਪੰਧ ਪੂਰਾ ਕਰ ਲਿਆ, ਉਸ ਤੋਂ ਅੱਗੇ ਜਾਣਾ ਯੋਗ ਨਹੀਂ ਹੈ। ਅੱਜ ਇੰਨੀਆਂ ਬੇਨਤੀਆਂ ਪ੍ਰਵਾਨ ਕਰਨਾ, ਭੁੱਲਾਂ ਨਾ ਚਿਤਾਰਦੇ ਹੋਏ ਅਦਬ ਸਤਿਕਾਰ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।